मैडम इनको भेज दूं फिर अब
ਚੱਲ ਰਿਹਾ ਬਲੱਡ ਕੈਂਪ ਬਰਨਾਲਾ ਕਲਾਂ, ਭਗਤ ਪੂਰਨ ਸਿੰਘ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਲਾਇਆ ਗਿਆ ਖੂਨਦਾਨ ਕੈਂਪ। ਖੂਨਦਾਨ ਕਰਦੇ ਦਾਨੀ ਸੱਜਣ।
ਹਾਂਜੀ, ਵਾਹ ਜੀ ਵਾਹ। ਇਹ ਤੇ ਕਰ ਦਿੰਦੇ ਆ ਇੱਥੇ ਫੋਟੋ।
ਹਾਂ, ਫੋਟੋ ਕਰਾ ਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਹਰਪ੍ਰਭ ਮਹਿਲ ਸਿੰਘ, ਚੇਅਰਮੈਨ ਭਗਤ ਪੂਰਨ ਸਿੰਘ ਲੋਕ ਸੇਵਾ ਟਰਸਟ ਬਰਨਾਲਾ ਕਲਾਂ। ਅੱਜ ਭਗਤ ਪੂਰਨ ਸਿੰਘ ਲੋਕ ਸੇਵਾ ਟਰਸਟ ਵੱਲੋਂ ਬਾਕੀ ਕੁਝ ਹੋਰ ਸੰਸਥਾਵਾਂ ਦੇ ਨਾਲ ਰਲ ਮਿਲ ਕੇ ਭਗਤ ਪੂਰਨ ਸਿੰਘ ਜੀ ਦੇ ਇੱਕ ਸੌ ਇੱਕੀਵੇਂ ਜਨਮ ਦਿਨ ਦੇ ਸੰਦਰਭ ਦੇ ਵਿੱਚ ਉਹਨਾਂ ਨੂੰ ਸਮਰਪਿਤ ਹੋ ਕੇ ਇਹ ਖੂਨਦਾਨ ਜਿਹੜਾ ਕੈਂਪ ਆ, ਇਹ ਪੀਜੀਆਈ ਦੇ ਸਹਿਯੋਗ ਦੇ ਨਾਲ ਲਗਾਇਆ ਗਿਆ ਹੈ, ਕਿਉਂਕਿ ਬਹੁਤ ਹੀ ਲੋਕਾਂ ਨੂੰ ਜਿਹੜਾ ਆ ਉਹ ਪੀਜੀਆਈ ਦੇ ਵਿੱਚ ਖੂਨ ਦੀ ਲੋੜ ਪੈਂਦੀ ਸੀ। ਜਦੋਂ ਸਾਨੂੰ ਫੋਨ ਕਰਦੇ ਸੀ, ਉਸ ਵੇਲੇ ਅਸੀਂ ਉਹਨਾਂ ਦਾ ਪ੍ਰਬੰਧ ਜਿਹੜਾ ਆ ਨਹੀਂ ਕਰ ਸਕਦੇ ਸੀ। ਇਸ ਦੇ ਲਈ ਅਸੀਂ ਹੁਣ ਹਰ ਸਾਲ ਭਗਤ ਜੀ ਦੇ ਜਨਮ ਦਿਨ ਦੇ ਉੱਤੇ ਖੂਨਦਾਨ ਕੈਂਪ ਪੀਜੀਆਈ ਦੇ ਸਹਿਯੋਗ ਦੇ ਨਾਲ ਲਗਾਇਆ ਕਰਾਂਗੇ, ਜਿਹਦੇ ਨਾਲ ਸਾਡਾ ਅਤੇ ਸਾਡੇ ਪਰਿਵਾਰਾਂ, ਸਾਡੇ ਇਲਾਕੇ ਦਾ ਜਿਹੜਾ ਭਲਾ ਹੋ ਸਕੇ, ਕਿਉਂਕਿ ਜਿੱਥੇ ਭਗਤ ਪੂਰਨ ਸਿੰਘ ਲੋਕ ਸੇਵਾ ਟਰੱਸਟ ਹੋਰ ਬਹੁਤ ਸਾਰੇ ਕਾਰਜ ਕਰਦਾ, ਉੱਥੇ ਇਹ ਵੀ ਇੱਕ ਹੋਰ ਨਵੀਂ ਪਿਰਤ ਪਾਈ ਹੈ, ਕਿਉਂਕਿ ਪਹਿਲਾਂ ਅਸੀਂ ਲੰਮੇ ਸਮੇਂ ਤੋਂ ਬਲੱਡ ਬੈਂਕ ਨਵਾਂ ਸ਼ਹਿਰ ਨੂੰ ਖੂਨਦਾਨ ਕਰਦੇ ਆ ਰਹੇ ਹਾਂ, ਉਹਨਾਂ ਦੇ ਕੈਂਪ ਲਗਾ ਰਹੇ ਲਗਾਉਂਦੇ ਆ ਰਹੇ ਹਾਂ, ਪਰ ਹੁਣ ਅਸੀਂ ਇੱਕ ਕੈਂਪ ਜਿਹੜਾ ਆ ਉਹ ਗੁਰੂ ਨਾਨਕ ਸਾਹਿਬ ਦੇ ਗੁਰਪੁਰਬ ਦੇ ਉੱਤੇ ਬਲੱਡ ਬੈਂਕ ਨਵਾਂ ਸ਼ਹਿਰ ਨੂੰ ਦਾ ਲਗਾਇਆ ਕਰਾਂਗੇ, ਇੱਕ ਪੀਜੀਆਈ ਦੇ ਸਹਿਯੋਗ ਦੇ ਨਾਲ ਭਗਤ ਜੀ ਦੇ ਜਨਮ ਦਿਨ ਦੇ ਉੱਤੇ ਚਾਰ ਜੂਨ ਵੀਹ ਸੌ ਚਾਰ ਜੂਨ ਨੂੰ ਹਮੇਸ਼ਾ ਹੀ ਹਰ ਸਾਲ ਲਗਾਇਆ ਕਰਾਂਗੇ। ਇੰਨਾ ਕਹਿੰਦਾ ਫਤਿਹ ਜਾਇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹਨਾਂ ਦਾ ਵਿਸ਼ੇਸ਼ ਤੌਰ ਤੇ ਸਨਮਾਨ ਕੀਤਾ ਜਾ ਰਿਹਾ ਮੁਲਾਜ਼ਮ ਵੀਰਾਂ ਦਾ।
ਅੱਜ ਤੋਂ ਮਹੀਨਾ ਪਹਿਲਾਂ ਹੋਇਆ ਸੀਗਾ ਕਿ ਆਪਾਂ ਚਾਰ ਜੂਨ ਦਾ ਹੀ ਦਿਨ ਲੈਣਾ ਹੈ ਭਗਤ ਪੂਰਨ ਸਿੰਘ ਜੀ ਦੇ ਜਨਮ ਦਿਨ ਨੂੰ ਸਮਰਪਿਤ ਕਰਨ ਨੂੰ, ਅਤੇ ਇਹ ਦਿਨ ਆਪਾਂ ਪੀਜੀਆਈ ਤੋਂ ਲਿਆ ਸੀਗਾ ਚਾਰ ਤਰੀਕ ਦਾ, ਅਤੇ ਉਸ ਦਾ ਤੁਸੀਂ ਰਿਜ਼ਲਟ ਅੱਜ ਦੇਖ ਹੀ ਰਹੇ ਹੋ ਕਿ ਜੂਨ ਦੇ ਮਹੀਨੇ ਦੇ ਵਿੱਚ ਇੱਕ ਕੈਂਪ ਲਗਾਉਣਾ ਔਰ ਇਹਨਾਂ ਦਿਨਾਂ ਦੇ ਵਿੱਚ ਸੱਠ ਪਲੱਸ ਹੋ ਗਏ ਆ। ਬਹੁਤ ਮਿਹਨਤ ਕੀਤੀ ਪਿੰਡ ਵਾਲੇ ਵਾਸੀਆਂ ਵਾਲੇ ਵੀ ਅਤੇ ਆਪਣੇ ਵੀ ਯਾਰ ਦੋਸਤ ਅੱਜ ਪਹੁੰਚ ਰਹੇ ਆ। ਉਮੀਦ ਹੈ ਕਿ ਆਪਾਂ ਸੌ ਪਲੱਸ ਕਰਾਂਗੇ। ਅਤੇ ਬਾਕੀ ਸਾਡੇ ਇਹ ਜਿਹੜੀ ਟੀਮ ਵੱਲੋਂ ਇਹ ਕੈਂਪ ਲਗਾਇਆ ਗਿਆ ਆ, ਰਲ ਮਿਲ ਕੇ ਜੇ ਸਹਿਯੋਗੀਆਂ ਦੇ ਨਾਲ ਲਗਾਇਆ ਗਿਆ, ਇਹ ਸਾਡੇ ਨਵਾਂ ਸ਼ਹਿਰ ਵਾਸਤੇ, ਵਾਸੀਆਂ ਵਾਸਤੇ ਇਹ ਬਹੁਤ ਵੱਡਾ ਇੱਕ ਉਪਰਾਲਾ ਹੈ, ਕਿਉਂਕਿ ਤੁਹਾਨੂੰ ਪਤਾ ਹੀ ਹੈ ਕਿ ਲੋੜ ਪੈਣ 'ਤੇ ਸਾਡਾ ਜਿਹੜਾ ਕੋਈ ਪੇਸ਼ੈਂਟ ਆ ਉਹ ਪੀਜੀਆਈ ਜਾਂਦਾ, ਚੰਡੀਗੜ੍ਹ ਹੀ ਜਾਂਦਾ। ਉੱਥੇ ਜਾਣ ਨੂੰ ਇੱਕ ਜਿਹੜਾ ਅਟੈਂਡੈਂਟ ਆ, ਇੱਕ ਤਾਂ ਉਹਨੂੰ ਪੇਸ਼ੈਂਟ ਸਾਂਭਣਾ ਬੜਾ ਔਖਾ ਹੁੰਦਾ ਆ। ਸੈਕਿੰਡ ਗੱਲ ਇਹ ਹੈ ਕਿ ਜਦੋਂ ਜਾ ਕੇ ਐਚ ਬੀ ਚੈੱਕ ਕਰਦੇ, ਟੈਸਟ ਲੈਂਦੇ ਕਿ ਐਚ ਬੀ ਬਹੁਤ ਘੱਟ ਆ, ਬਲੱਡ ਲੈਣਾ ਬੜਾ ਔਖਾ ਹੁੰਦਾ। ਅਤੇ ਜਦੋਂ ਉਸ ਬੰਦੇ ਨੇ ਇੱਕ ਤਾਂ ਪੇਸ਼ੈਂਟ ਸਾਂਭਣਾ ਹੁੰਦਾ ਚੌਵੀ ਘੰਟੇ, ਤੁਹਾਨੂੰ ਪਤਾ ਸਟ੍ਰੈਚਰ 'ਤੇ ਰੱਖਦੇ ਆ। ਬਾਅਦ ਦੇ ਵਿੱਚ ਜਿਹੜਾ ਬਲੱਡ ਦੀ ਮੇਨ ਗੱਲ ਆ, ਨਵਾਂ ਸ਼ਹਿਰੋਂ ਜਾਂ ਕਿਤੇ ਹੋਰ ਪਟਿਆਲੇ ਤੋਂ ਜਾਂ ਕਿਤੇ ਵੀ ਜਲੰਧਰ ਜਿਹੜਾ ਬੰਦੇ ਨੇ ਜਾ ਕੇ ਇੱਥੋਂ ਬਲੱਡ ਦੇਣਾ, ਉੱਥੇ ਜਾ ਕੇ ਫਿਰ ਦੋ ਚਾਰ ਘੰਟੇ ਦਾ ਰਸਤਾ ਜਾਣ ਦਾ, ਫਿਰ ਦੋ ਚਾਰ ਘੰਟੇ ਆਉਣ ਦਾ, ਫਿਰ ਜਾਂਦਿਆਂ ਦੇ ਕੋਈ ਬਲੱਡ ਵੀ ਨਹੀਂ ਕੱਢ ਦਿੰਦੇ।
ਪਾਟੀ ਜੀ।